ਵੈਗਰੂਜੀ ਕਾ ਖਾਲਸਾ ਵੈਗਰੂਜੀ ਕੀ ਫਤਿਹ ਬਾਬਾ ਹਰਦੀਪ ਸਿੰਘ ਮਹਾਰਾਜ ਦਲ ਖਾਲਸਾ ਤੋਂ ਜੋ ਇੱਕ 16 ਤਰੀਕ ਨੂੰ 16 4 24 ਨੂੰ ਇੱਕ ਲੈਟਰ ਜਾਰੀ ਕੀਤਾ ਗਿਆ ਆ ਸਰਕਾਰ ਵੱਲੋਂ ਹੀ ਕਹਾਂਗੇ ਕਿਉਂਕਿ ਸਾਰੇ ادارے ਜਿੰਨੇ ਆ ਸਰਕਾਰ ਦੇ ਵੱਲੋਂ ਹੀ ਚੱਲਦੇ ਨੇ ਉਹਨਾਂ ਨੇ ਇੱਕ ਲੈਟਰ ਜਾਰੀ ਕੀਤਾ ਵੀ ਜਿੰਨੀਆਂ ਵੀ ਰੋਡਵੇਜ਼ ਦੀਆਂ ਪੀਆਰਟੀਸੀ ਦੀਆਂ ਬੱਸਾਂ ਨੇ ਸਰਕਾਰੀ ਬੱਸਾਂ ਨੇ ਉਹਨਾਂ ਚੋਂ ਸੰਤਾਂ ਦੀ ਫੋਟੋ ਲਾਈ ਜਾਵੇ ਸਾਰੇ ਜੋ ਅਜ ਤੋਂ 2 ਸਾਲ ਪਹਿਲਾਂ ਜਿਹੜਾ ਕੰਮ ਹੋਇਆ ਸੀ ਉਹੀ ਹੁਣ ਪੂਰਾ ਇਹੀ ਦਿਨ ਵੀ ਇਹੀ ਸੀ ਉਹ ਪੂਰੇ 2 ਸਾਲਾਂ ਬਾਅਦ ਉਹਨਾਂ ਨੇ ਉਹੀ ਫੇਰ ਸ਼ੁਰੂ ਕੀਤਾ ਤੇ ਇਸ ਵਾਸਤੇ ਮੈਂ ਹੁਣ ਦਫ਼ਤਰ ਚ ਕਈਆਂ ਬੰਦੇ ਦਫ਼ਤਰਾਂ ਦੇ ਕਈਆਂ ਮੁਲਾਜ਼ਮਾਂ ਨੂੰ ਮਿਲ ਕੇ ਆਇਆ ਉਸ ਤੋਂ ਬਾਅਦ ਸੁਬਡੈਂਟ ਸਾਹਿਬ ਨੂੰ ਵੀ ਮਿਲ ਕੇ ਆਇਆ ਉਹਨਾਂ ਨੇ ਵੀ ਦੱਸਿਆ ਵੀ ਹਾਂ ਸਾਨੂੰ ਚਿੱਠੀ ਆਈ ਆ ਤੇ ਮੈਂ ਉਹਨਾਂ ਨੂੰ ਇਹ ਗੱਲ ਦੱਸੀ ਆ ਕਿ ਅੱਗੇ ਪਿਛਲੇ 2 ਸਾਲ ਪਹਿਲਾਂ ਇਹ ਸਰਕਾਰ ਬਣਨ ਤੋਂ ਪਹਿਲਾਂ ਚਿੱਠੀ ਆਈ ਸੀ ਸਰਕਾਰ ਵੱਲੋਂ ਇਹ ਕੱਕੇ ਨਾ ਫੋਟੋਆਂ ਲਵਾਈਆਂ ਜਾ ਰਹੀਆਂ ਸੀ ਤੁਸੀਂ ਇੱਥੋਂ ਆਪਣੇ ਮੁਲਾਜ਼ਮ ਲਾ ਕੇ ਫੋਟੋਆਂ ਲਵਾਈਆਂ ਸੀ ਉਹਨਾਂ ਕਹਿੰਦੇ ਮੈਂ ਤਾਂ ਉਦੋਂ ਮੇਰੀਆਂ ਡਿਊਟੀ ਨਹੀਂ ਸੀ ਇੱਥੇ ਪਰ ਅੱਗੇ ਤੋਂ ਜੇ ਕੋਈ ਸਰਕਾਰ ਸਾਨੂੰ ਕੋਈ ਵੀ ਹੁਕਮ ਕਰਦੀ ਆ ਅਸੀਂ ਇਹੇ ਜੀ ਕੋਈ ਗਲਤੀ ਨਹੀਂ ਕਰਾਂਗੇ ਜਿਹੜੀ ਦੁਬਾਰਾ ਆਪਣੇ ਵਿੱਚ ਰੌਲਾ ਪਵਾਵੇ ਸਰਕਾਰ ਦੇ ਵਿੱਚ ਤੇ ਪੰਜਾਬੀਆਂ ਦੇ ਵਿੱਚ ਰੌਲਾ ਪਵਾਵੇ ਤੇ ਕਿਸੇ ਦੀ ਫੋਟੋ ਕੋਈ ਨਹੀਂ ਲਵਾਈ ਜਾਊਗੀ ਜੇ ਕਿਸੇ ਦੀ ਮਰਜ਼ੀ ਆ ਉਹ ਲਾਵੇ ਜਿਸ ਕਨੈਕਟਰ ਡਰਾਈਵਰ ਦੀ ਮਰਜ਼ੀ ਆ ਉਹ ਨਾ ਲਾਵੇ ਜਿਸ ਦੀ ਆਪਦੀ ਮਰਜ਼ੀ ਆ ਉਹ ਭਾਵੇਂ ਸੰਤ ਜਰਨੈਲ ਸਿੰਘ ਭਿੰਡਰਾਵਾਲਿਆਂ ਦੀ ਲਾਵੇ ਭਾਵੇਂ ਹਵਾਰੇ ਦੀ ਲਾਵੇ ਚਾਹੇ ਰਾਜੋਆਣੇ ਦੀ ਲਾਵੇ ਜਿਹਦੀ ਮਰਜ਼ੀ ਲਾਵੇ ਸਾਡੇ ਵੱਲੋਂ ਕੋਈ ਇਤਰਾਜ ਨਹੀਂ ਜੇ ਕੋਈ Hindu ਆ ਉਹ ਆਪਣੀ ਮਾਤਾ ਦੀ ਕਿਸੇ ਦੀ ਲਾਉਣੀ ਚਾਹੁੰਦਾ ਜਾਂ ਸਾਨੂੰ ਮਾਨ ਦੀ ਲਾਉਣੀ ਚਾਹੁੰਦਾ ਕਹਿੰਦਾ ਸਾਨੂੰ ਉਹਦਾ ਵੀ ਕੋਈ ਇਤਰਾਜ ਨਹੀਂ ਨਾ ਅਸੀਂ ਉਹਦੇ ਤੇ ਇਤਰਾਜ ਕਰਦੇ ਆ ਨਾ ਅਸੀਂ ਇਹਦੇ ਤੇ ਇਤਰਾਜ ਕਰਦੇ ਆ ਤੇ ਜਿਹੜੀ ਲਵਾਉਣ ਵਾਲੀ ਗੱਲ ਆ ਉਹ ਤੇ ਬਿਲਕੁਲ ਆਂਦਾ ਵੀ ਤੁਸੀਂ ਭੁੱਲ ਜੋ ਵੀ ਅਸੀਂ ਇਹ ਛੱਡਾਇਆ ਕੋਈ ਐਕਸ਼ਨ ਕਰਾਂਗੇ ਪਾਪਾ ਜੀ ਗੱਲ ਕਰੀਏ ਚੋਨਾ ਦਾ ਸਮਾਂ ਚੱਲ ਰਿਹਾ ਹੈ ਅਜਿਹੇ ਪੱਤਰ ਜਾਰੀ ਹੋਣਾ ਤੁਹਾਨੂੰ ਲੱਗਦਾ ਨਹੀਂ ਪੰਜਾਬ ਦੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜੂਨ ਦਾ ਮਹੀਨਾ ਜਦੋਂ ਵੀ ਆਉਂਦਾ ਹੈ ਨਾ ਐਕਤੀ 40 ਸਾਲ ਹੋ ਜਾਨੇ ਆ ਪੂਰੇ ਜੂਨ 84 ਵਾਪਰੇ ਨੂੰ ਤੇ ਉਹਨੂੰ ਇਹ ਖਦੇੜਨ ਵਾਸਤੇ ਕੋਸ਼ਤਾਂ ਨਾਲੇ ਹੁਣ ਸਿਕਿਉਰਟੀਆਂ ਵੀ ਵਾਪਸ ਲੈਣੀਆਂ ਤੁਸੀਂ ਧਿਆਨ ਰੱਖਿਓ ਆ ਥੋੜੇ ਦਿਨਾਂ ਤੋਂ ਬਾਅਦ ਠੀਕ ਹੈ ਤੇ ਕੁਝ ਉਹਨੂੰ ਖਦੇੜਨ ਵਾਸਤੇ ਲੋਕਾਂ ਨੂੰ ਉੱਤੋਂ ਤੋਂ ਕਹਿੰਦੇ ਆ ਵੀ ਭੁੱਲ ਭਲਾ ਜਾਓ ਤੁਸੀਂ 84 ਭੁੱਲ ਜਾਓ ਇਹ ਜੂਨ 84 ਵਾਪਰਿਆ ਸੀ ਨਵੰਬਰ ਨਵੰਬਰ 84 ਵਾਪਰਿਆ ਸੀ ਉਹਨੂੰ ਭੁੱਲ ਜੋ ਪਰ ਸਾਨੂੰ ਨਾਲੇ ਦਬਾ ਕੇ ਜ਼ਰੂਰ ਰੱਖਣਾ ਚਾਹੁੰਦੇ ਹਣ ਤੁਸੀਂ ਦੇਖਿਓ ਅਗਲੇ ਅਗਲੇ ਮਹੀਨੇ ਦੇ ਅੱਧ ਤੋਂ ਬਾਅਦ ਅੰਮ੍ਰਿਤਸਰ ਦਾ ਜਿਹੜਾ ਸਾਰਾ ਦਰਬਾਰ ਸਾਹਿਬ ਦਾ ਕਲਿਆਰਾ ਆ ਉੱਥੇ ਕਰਫਿਊ ਦੀ ਹਾਲਤ ਹੋਊਗੀ ਉੱਥੇ ਕਿਸੇ ਨੂੰ ਅੰਦਰ ਨਹੀਂ ਲੈਣੇ ਜਾਣ ਦਿੱਤਾ ਜਾਊਗਾ 83 ਆ ਲੈ ਕੇ ਜਾਣ ਦਿੱਤਾ ਜਾਊਗਾ ਕਿਉਂਕਿ ਇਹ ਜਾਨ ਬੁੱਝ ਕੇ ਰਾਜ ਜਿਹੜਾ ਇਕੋ ਤੇਰ ਕਰ ਰਹੀ ਆ ਦਿੱਲੀ ਰਾਜ ਪੰਜਾਬ ਤੇ ਕਰ ਰਹੀ ਆ ਇਹ ਉਹੀ ਸਾਰਾ ਉਹ ਤੋਂ ਆਰਡਰ ਦਿੰਦੇ ਆ ਭਗਵੰਤ ਮਾਨ ਇੱਕ ਸੂਬੇਦਾਰ ਆ ਨਾ ਉਹ ਮੁੱਖ ਮੰਤਰੀ ਆ ਨਾ ਉਹ ਰਾਜਾ ਆ ਤੇ ਬਾਕੀ ਤੇ ਉਹਦੇ ਨਾਲ ਤੁਹਾਨੂੰ ਪਤਾ ਭੇਡਾਂ ਬੱਕਰੀਆਂ ਇਹਨੇ ਜਿੰਨੀਆਂ ਵੀ ਆ ਕੰਨਵੇਂ ਹੋਰ ਨੇ ਉਹੋ ਜਿਹੀ ਆ ਜੇ ਉਹਨਾਂ ਚ ਮਾੜਾ ਮੋਟਾ ਵੀ ਕੋਈ ਮਾਦਾ ਹੁੰਦਾ ਬਸ ਵਿੱਚ ਸਣੇ ਸਪੀਕਰ ਸਾਰਿਆਂ ਦੇ ਵਿੱਚ ਸਿੱਖ ਵੀ ਹੈਗੇ ਨੇ ਜਿਨ੍ਹਾਂ ਨੇ ਗਾਤਰੇ ਪਾਏ ਨੇ ਇਹ ਵਹਿ ਜਿਹਾ ਚੱਠੀਆਂ ਕਿਉਂ ਜਾਰੀ ਹੋਣ ਦੇਣ ਜੂਨ 84 ਨੂੰ ਕਿਉਂ ਸਾਨੂੰ ਮਨਾਉਣ ਤੋਂ ਰੋਕਣ ਜੇ ਅਸੀਂ ਆਪਣਾ ਤੀਜਾ ਘੱਲੂ ਘਰਾ ਕਿਵੇਂ ਅਸੀਂ ਭੁੱਲ ਜੀਏ ਜੇ ਅਜੇ ਇੱਕ ਸੋ ਸਾਲ ਵਾਲਾ ਜੱਲਿਆਂ ਵਾਲੇ ਬਾਗ ਦਾ ਸ਼ਾਕਾ ਨਹੀਂ ਭੁੱਲਿਆ ਜਾ ਸਕਿਆ ਤੇ ਇਹ ਦੇ ਸਾਲ ਹੀ ਚੜੀ ਹੋਏ ਨੇ ਇਹ ਕਿਵੇਂ ਭੁੱਲਿਆ ਜਾ ਸਕਦਾ ਐਕਸ਼ਨ ਪਲਾਨ ਕੀ ਹੋਊਗਾ ਅਗਲਾ ਅਗਲਾ ਐਕਸ਼ਨ ਪਲਾਨ ਸਾਡਾ ਇਹ ਹੋਊਗਾ ਜੇ ੱੱਕੇ ਨਾਲ ਇਧਰੋਂ ਕੋਈ ਆਰਡਰ ਆਉਂਦਾ ਕਿਸੇ ਕਿਸਮ ਦਾ ਸਰਕਾਰ ਵੱਲੋਂ ਜਾਂ ਕੋਈ ਅੰਦਰੋਂ ਵੀ ਫੋਟੋਆਂ ਲਵਾਈਆਂ ਜਾਣ ਤੇ ਅਸੀਂ ਆਪਣੇ ਬੰਦੇ ਜ਼ਰੂਰ ਹੋਣੇ ਦੇ ਵਿੱਚ ਉਹ ਰੱਖਾਂਗੇ ਬਸਾਂ ਦੇ ਦੇ ਵਿੱਚ ਕਿਉਂਕਿ ਜੋ ਵੀ ਹੋਣਾ ਇੱਥੇ ਹੋਣਾ ਆ ਤੇ ਫਿਰ ਸਾਡਾ ਜਿਹੜਾ ਐਕਸ਼ਨ ਪਲਾਨ ਹੈ ਉਹ ਮੌਕੇ ਦਾ ਹੋਊਗਾ ਕੋਈ ਵੀ ਹੋ ਸਕਦਾ ਸੱਚੀ ਜੀ ਅਮਰੋਟਾ ਕੀ ਲੈਟਰ ਜਾਰੀ ਹੋਇਆ ਕੀ ਮਾਮਲਾ ਹੈ ਸਾਰਾ ਨਹੀਂ ਮਾਮਲਾ ਕੋਈ ਨਹੀਂ ਇਹਦੇ ਵਿੱਚ ਸਭ ਕੋ ਹੈ ਦੋ ਜਿਹੜਾ ਮਾਨਯੋਗ ਕਮਿਸ਼ਨ ਸਾਹਿਬ ਵੱਲੋਂ ਕੋਈ ਜਾਰੀ ਹੋਇਆ ਲੈਟਰ ਆਇਆ ਹੈ ਪੰਜਾਬ ਸਰਕਾਰ ਨੂੰ ਉਹ ਲੈਟਰ ਦੇ ਸਬੰਧ ਦੇ ਜੀਬੀ ਸੀਗਾ ਵਿੱਚ ਮਾਨਯੋਗ ਜਿਹੜੇ ਸਰਦਾਰ ਜਨਾਇ ਸਿੰਘ ਪੰਡਰਾਲੇ ਉਹਨਾਂ ਦੇ ਤਸਵੀਰ ਹਟਾਉਣ ਵਾਲੇ ਦਾ ਮਾਮਲਾ ਸੀਗਾ ਇਹ ਠੀਕ ਹੈ ਸਾਨੂੰ ਇਹ ਲੈਟਰ ਆਇਆ ਹੈ ਬਟ ਉਹਨਾਂ ਨੇ ਲਿਖਿਆ ਵੀ ਪੰਜਾਬ ਦੇ 925 ਨੰਬਰ ਲੈਟਰ 16 4 ਦੇ ਨਾਲ ਅਨੁਸਾਰ ਕਾਰਵਾਈ ਕੀਤੀ ਜਾਵੇ ਤੇ ਉਹ ਕਾਪੀ ਅਸੀਂ ਔਨਲਾਈਨ ਕਢਾਰੇ ਜੋ ਕਾਰਵਾਈ ਬਤਨ ਹੋਊਗੀ ਠੀਕ ਹੈ ਸਤਕਾਰ ਨਾਲ ਜਿਵੇਂ ਵੀ ਹੋਇਆ ਉਵੇਂ ਹੀ ਕੀਤੀ ਹੋਊਗੀ ਸਿੱਖ ਜੱਸੀ ਬੰਦੀਆਂ ਦੇ ਆ ਕੇ ਮਿਲ ਕੇ ਗਏ ਆ ਤੁਹਾਡੇ ਉਹ ਕਿਹੜੇ ਜਾ ਰੋਸਾ ਦਿੱਤਾ ਗਿਆ ਹੈਗਾ ਨਹੀਂ ਉਹਨਾਂ ਨਾਲ ਕੋਈ ਗੱਲਬਾਤ ਇਦਾਂ ਦੀ ਨਹੀਂ ਹੋਈ ਉਹ ਕਹਿੰਦੇ ਸੀ ਵੀ ਤੁਸੀਂ ਜਿਹੜਾ ਆਈਏ ਤੁਹਾਡੇ ਕੋਲ ਚਿੱਠੀ ਤੁਸੀਂ ਕੀ ਕਰ ਰਹੇ ਮੈਂ ਕਿਹਾ ਵੀ ਜੋ ਚਿੱਠੀ ਦੇ ਵਿੱਚ ਲਿਖਿਆ ਹੈ ਅਸੀਂ ਰੂਲ ਤੇ ਰੈਗੂਲੇਸ਼ਨ ਵਾਲ ਹੀ ਚੱਲਣਾ ਹੈ ਜਿਵੇਂ ਵੀ ਹੋਇਆ ਉਹ ਕਹਿੰਦੇ ਕੋਈ ਰੋਲਾ ਨਾ ਪਾਵੇ ਇਦਾਂ ਦੇ ਤੁਸੀਂ ਉਹ ਕਰਿਓ ਮੈਂ ਕਿਹਾ ਨਹੀਂ ਨਹੀਂ ਕੋਈ ਰੋਲਾ-ਗੋਲਾ ਨਹੀਂ ਚੱਲਣਾ ਕਿਸੇ ਕਿਸੇ ਦਾ ਰੋਲਾ ਨਹੀਂ ਪੈਣਾ ਰੁੜਾਤਾ ਪਾਵਾਂਗੇ ਇਸ ਨੂੰ ਜੱਗਰ ਕਰਨਾ ਹੋਵੇ ਜਾਂ ਕੋਈ ਅਸੀਂ ਕੋਈ ਲੈਟਰ ਤੋਂ ਬਾਹਰ ਜਾ ਕੇ ਕਰਨਾ ਹੋਵੇ ਕਹਿੰਦਾ ਬਸ ਇੰਨਾ ਹੀ ਧਿਆਨ ਰੱਖਿਓ ਥੋੜਾ ਜਿਹਾ ਕਹਿੰਦੇ ਨਵੀਂ ਟੇਸ ਤੇ ਕੁਛ ਤਰ੍ਹਾਂ ਦਾ ਉਹ ਰੁੜਾ ਲਾਈ ਕਰੀਂ ਜੀ ਤੀਨ ਇਹ ਤੁਸੀਂ ਨਾ ਨਾ ਪਾਸ ਤੇ ਇਹ ਹਾਂ ਜਸਟ ਲੈਟਰ ਆਈ ਹੈ ਠੀਕ ਹੈ ਹਾਂ ਠੀਕ ਹੈ ਜਦ ਵੀ ਹਰ ਤੁਸੀਂ ਅਗਲੀ ਚਾਰ ਦੇ ਕਰਨੀ ਹੈ ਕਰਨੀ ਹੈ